ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਮੈਂ ਅਮਨਪ੍ਰੀਤ ਕੌਰ ਅੱਜ ਦੀ ਨਵੀਂ ਕਲੈਕਸ਼ਨ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਵਾਲੀ ਕਲੈਕਸ਼ਨ ਵੀ ਬਹੁਤ ਜ਼ਿਆਦਾ ਸੋਹਣੀ ਰਹੇਗੀ। ਜਿੰਨੀ ਵੀ ਕਲੈਕਸ਼ਨ ਤੁਹਾਡੇ ਨਾਲ ਸ਼ੇਅਰ ਕਰਾਂਗੇ, ਸਾਰੀ ਵਿੰਟਰ ਕਲੈਕਸ਼ਨ ਰਹੇਗੀ, ਠੀਕ ਹੈ ਜੀ। ਪਹਿਲਾਂ ਵੀ ਆਪਾਂ ਤੁਹਾਡੇ ਨਾਲ ਕਾਫੀ ਸਾਰੀਆਂ ਵੀਡੀਓ ਜਿਹੜੀਆਂ ਨੇ ਸ਼ੇਅਰ ਕਰ ਚੁੱਕੇ ਹਾਂ ਸੇਮ ਹੀ, ਬਟ ਥੋੜਾ ਜਿਹਾ ਹੁਣ ਫੈਬਰਿਕ ਦੇ ਵਿੱਚ ਥੋੜੀ ਜਿਹੜੀ ਆਪਾਂ ਕਹਿੰਦੇ ਕਿ ਥੋੜੀ ਚੇਂਜ ਹੋਇਆ ਫੈਬਰਿਕ ਦੇ ਵਿੱਚ, ਤੇ ਇਸ ਤਰ੍ਹਾਂ ਦਾ ਕੁਝ ਆਪਾਂ ਤੁਹਾਡੇ ਨਾਲ ਅੱਜ ਫੈਬਰਿਕ ਸ਼ੇਅਰ ਕਰਾਂਗੇ, ਉਹਦੇ ਵਿੱਚ ਕੀ ਚੇਂਜ ਹੋਇਆ, ਕੀ ਡਿਜ਼ਾਈਨਿੰਗ ਹੈ। ਵੈਸੇ ਡਿਜ਼ਾਈਨਿੰਗ ਤੁਹਾਡੇ ਨਾਲ ਪਹਿਲਾਂ ਸ਼ੇਅਰ ਕੀਤੀ ਹੋਈ ਹੈ, ਬਟ ਉਹਨਾਂ ਸੂਟਾਂ ਦੀ ਡਿਮਾਂਡ ਜਿਹੜੀ ਇੰਨੀ ਕੁ ਜ਼ਿਆਦਾ, ਇੰਨੀ ਕੁ ਜ਼ਿਆਦਾ ਕਿ ਸਾਨੂੰ ਬਾਰ-ਬਾਰ ਭੈਣਾਂ ਦੇ ਮੈਸੇਜ ਆਈ ਜਾ ਰਹੇ ਨੇ ਕਿ ਅਮਨ ਦੀਦੀ, ਸਾਨੂੰ ਇਹ ਕਲਰ ਚਾਹੀਦਾ, ਸਾਨੂੰ ਆਹ ਕਲਰ ਚਾਹੀਦਾ। ਤੇ ਬੜੀ ਮੁਸ਼ਕਲ ਦੇ ਨਾਲ ਅੱਜ ਫੇਰ ਆਪਾਂ ਤੁਹਾਡੇ ਲਈ ਬਹੁਤ ਹੀ ਸੋਹਣੇ ਜਿਹੜੇ ਸੂਟ ਲੈ ਕੇ ਆਏ ਆ, ਤੇ ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਕਲਰ ਪ੍ਰਿੰਟ ਪਸੰਦ ਹੈ, ਠੀਕ ਹੈ ਜੀ। ਤੇ ਆਹ ਹਾਂ, ਜਿਹੜੀਆਂ ਭੈਣਾਂ ਦੀ ਪੇਮੈਂਟ ਸਾਡੇ ਕੋਲ ਆਈ ਹੋਈ ਹੈ, ਤੇ ਕੁਝ ਭੈਣਾਂ ਦੇ ਕਲਰ ਜਿਹੜੇ ਸੀ ਉਹ ਨਹੀਂ ਸੀ ਆਏ ਹੈਗੇ, ਕਿਉਂਕਿ ਦੇਖੋ ਕਲੈਕਸ਼ਨ ਨੂੰ ਰਿਪੀਟ ਕਰਨ ਨੂੰ ਕਾਫੀ ਟਾਈਮ ਲੱਗ ਜਾਂਦਾ। ਅਰਾਊਂਡ ਦੋ ਵੀਕ ਤਾਂ ਜਿਹੜੇ ਨੇ ਸਾਨੂੰ ਚਾਹੀਦੇ ਨੇ ਜਦੋਂ ਅਸੀਂ ਦੁਬਾਰਾ ਕੋਈ ਕਲੈਕਸ਼ਨ ਜਿਹੜੀ ਰਿਪੀਟ ਕਰਦੇ ਹਾਂ। ਤੇ ਆ ਸਾਡੇ ਨਾਲ ਭੈਣਾਂ ਵੀ ਬਹੁਤ ਸਾਰਾ ਕੋਆਪਰੇਟ ਕਰਦੀਆਂ ਨੇ। Thank you ਭੈਣੋ, ਤੁਸੀਂ ਸਾਨੂੰ ਅੰਡਰਸਟੈਂਡ ਕਰਦੇ ਹੋ ਔਰ ਵੇਟ ਵੀ ਕਰਦੇ ਹੋ ਕਿ ਅਸੀਂ ਸੂਟ ਤੁਹਾਡੇ ਕੋਲੋਂ ਹੀ ਲੈਣਾ ਹੈ। ਤੇ ਕਾਫੀ ਭੈਣਾਂ ਦੀ ਪੇਮੈਂਟ ਸਾਡੇ ਕੋਲ ਆਈ ਹੋਈ ਹੈ, ਜਿੰਨਾ ਭੈਣਾਂ ਦੀ ਪੇਮੈਂਟ ਆਈ ਹੈ। ਤੇ ਭੈਣੋ, ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਕਲਰ ਡਿਜ਼ਾਈਨ ਪਸੰਦ ਹੈ, ਸਕਰੀਨਸ਼ਾਟ ਲੈ ਕੇ WhatsApp ਤੇ ਤੁਸੀਂ ਸਾਨੂੰ ਮੈਸੇਜ ਕਰਨਾ। ਤੇ ਮੈਂ ਹਮੇਸ਼ਾ ਹੀ ਕਹਿੰਦੀ ਹੁੰਦੀ ਆ ਕਿ ਪਲੀਜ਼ ਅਲੱਗ ਤੋਂ ਫੋਟੋ ਨਾ ਮੰਗਿਆ ਕਰੋ, ਠੀਕ ਹੈ। ਔਰ ਜਿੰਨੇ ਵੀ ਤੁਹਾਨੂੰ ਸੂਟ ਦਿਖਾ ਰਹੇ, ਅਗਰ ਉਹ ਦੁਪੱਟੇ ਨਾਲ ਦਿਖਾਏ ਨੇ ਤਾਂ ਪ੍ਰਾਈਸ ਦੁਪੱਟੇ ਨਾਲ ਸ਼ੋਅ ਕਰਾਂਗੇ, ਠੀਕ ਹੈ ਜੀ। ਤੇ ਅਗਰ ਆਪਾਂ ਦੁਪੱਟੇ ਤੋਂ ਬਿਨਾਂ ਦਿਖਾਏ ਨੇ ਤਾਂ ਪ੍ਰਾਈਸ ਜਿਹੜੀ ਦੁਪੱਟੇ ਤੋਂ ਬਿਨਾਂ ਸ਼ੋਅ ਕਰਾਂਗੇ। ਬਟ ਫਿਰ ਵੀ ਕਈ ਭੈਣਾਂ ਦੇ ਸਾਨੂੰ ਫਿਰ ਉਹੀ ਰਿਪੀਟ ਮੈਸੇਜ ਆਉਂਦੇ ਨੇ, ਤਾਂ ਪਲੀਜ਼ ਇਸ ਤਰ੍ਹਾਂ ਸਹੀ ਨਹੀਂ ਲੱਗਦਾ, ਨਾਲ ਤਾਂ ਤੁਹਾਡਾ ਟਾਈਮ ਖਰਾਬ ਹੁੰਦਾ, ਨਾਲੇ ਸਾਡਾ ਟਾਈਮ ਖਰਾਬ ਹੁੰਦਾ ਏ। ਲਓ ਜੀ, ਪਹਿਲਾਂ ਆਪਾਂ ਤੁਹਾਨੂੰ ਇਹ ਸੇਮ ਕਲੈਕਸ਼ਨ ਦਿਖਾਈ ਸੀ, ਜਿਹੜਾ ਫੈਬਰਿਕ ਸੀ ਉਹ ਪਲੇਨ ਸੀ, ਠੀਕ ਹੈ ਜੀ। ਇਸ ਵਾਰ ਜਿਹੜਾ ਫੈਬਰਿਕ ਰਹੇਗਾ ਉਹ ਕੁਝ ਇਸ ਤਰ੍ਹਾਂ ਰਹੇਗਾ ਸੈਲਫ ਪ੍ਰਿੰਟ ਦੇ ਵਿੱਚ। ਬਹੁਤ ਹੀ ਸੋਹਣਾ ਡਿਜ਼ਾਈਨ ਹੈ ਜੀ, ਸੇਮ ਹੀ ਡਿਜ਼ਾਈਨ ਸੀ ਬਟ ਥੋੜਾ ਜਿਹਾ ਇਸ ਵਾਰ ਹਲਕਾ ਫੁਲਕਾ ਜਿਹਾ ਚੇਂਜ ਰਹੇਗਾ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਕਲਰ ਹੈ, ਨਾ ਹੀ ਡਾਰਕ ਐਂਡ ਨਾ ਹੀ ਲਾਈਟ ਹੈ, ਬਹੁਤ ਪਿਆਰਾ ਜਿਹਾ ਕਲਰ। ਇਸ ਤਰ੍ਹਾਂ ਰਹੇਗਾ ਜੀ ਨੈਕ ਦੇ ਉੱਪਰ ਕੰਮ, ਐਂਡ ਤੁਸੀਂ ਫੈਬਰਿਕ ਚੈੱਕ ਕਰ ਸਕਦੇ ਹੋ, ਇਸ ਤਰ੍ਹਾਂ ਕੁਝ ਫੈਬਰਿਕ ਰਹੇਗਾ। ਐਂਡ ਫੈਬਰਿਕ ਪਸ਼ਮੀਨੇ ਦਾ ਰਹੇਗਾ, ਹਲਕੀ ਜਿਹੀ ਸੈਲਫ ਵਿੱਚ ਜਿਹੜੀ ਸੈਲਫ ਪ੍ਰਿੰਟ ਬਣੀ ਹੋਈ। ਇਸ ਤਰ੍ਹਾਂ ਰਹੇਗਾ ਆਪਣੇ ਘੇਰੇ ਦੇ ਉੱਪਰ ਕੰਮ, ਇਸ ਤਰੀਕੇ ਨਾਲ ਚੈੱਕ ਕਰੋ। ਬਹੁਤ ਸੋਹਣਾ ਘੇਰੇ ਦੇ ਉੱਪਰ ਕੰਮ ਰਹੇਗਾ, ਘੇਰਾ ਬਣਿਆ ਹੋਇਆ, ਨੈਕ ਬਣਿਆ ਹੋਇਆ ਔਰ ਪੂਰੀ ਸ਼ਰਟ ਵਿੱਚ ਤੁਹਾਨੂੰ ਬੂਟੀ ਮਿਲੇਗੀ। ਐਂਡ ਇਸ ਦੇ ਨਾਲ ਰਹੇਗਾ ਜੀ ਸਟਾਲ, ਇਸ ਤਰ੍ਹਾਂ ਦੇਖੋ ਜੀ, ਸਟਾਲ ਦਾ ਜਿਹੜਾ ਡਿਜ਼ਾਈਨ ਹੈ ਕੁਝ ਇਸ ਤਰ੍ਹਾਂ ਦਾ ਹੈ। ਫੋਰ ਸਾਈਡ ਬਣਿਆ ਹੋਇਆ, ਦੋਨੋਂ ਕੋਰਨਰ ਤੇ ਫਲਾਵਰ ਨੇ, ਸੈਂਟਰ ਦੇ ਵਿੱਚ ਫਲਾਵਰ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਐਂਡ ਪ੍ਰਾਈਸ ਸਭ ਦੀ ਸੇਮ ਹੀ ਰਹੇਗੀ, ਜੋ ਪਹਿਲਾਂ ਪ੍ਰਾਈਸ ਸੀ ਅੱਜ ਵੀ ਪ੍ਰਾਈਸ ਉਹੀ ਹੈ ਜੀ। ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਕਲਰ ਪਸੰਦ ਹੈ, ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਜਿਹੜਾ ਕਰ ਸਕਦੇ ਹੋ। ਐਂਡ ਤੁਹਾਡਾ ਸੂਟ ਜਿਹੜਾ ਆਰਾਮ ਨਾਲ ਬਣੇਗਾ, ਪੰਜ ਮੀਟਰ ਦੀ ਕੱਟ ਰਹੇਗੀ। ਇਹਦੇ ਵਿੱਚ ਅਗਲਾ ਕਲਰ ਰਹੇਗਾ ਜੀ ਮਸਟਰਡ ਕਲਰ, ਬਹੁਤ ਹੀ ਜ਼ਿਆਦਾ ਸੋਹਣਾ।
ਭੈਣਾਂ ਨੂੰ ਇੰਨੇ ਕੁ ਜ਼ਿਆਦਾ ਇਹ ਜਿਹੜੇ ਨੇ ਪ੍ਰਿੰਟ, ਸੌਰੀ ਕਲਰ, ਜਿਹੜੇ ਡਿਜ਼ਾਈਨ ਪਸੰਦ ਆਏ ਨੇ ਕਿ ਸਾਨੂੰ ਫਿਰ ਦੁਬਾਰਾ ਮੰਗਵਾਉਣੇ ਪਏ। ਪਰ ਥੋੜਾ ਜਿਹਾ ਫੈਬਰਿਕ ਦੇ ਵਿੱਚ ਅਸੀਂ ਥੋੜਾ ਚੇਂਜ ਕੀਤਾ ਹੈ, ਕਿਉਂਕਿ ਪਹਿਲਾਂ ਅਸੀਂ ਪਲੇਨ ਦੇ ਉੱਪਰ ਬਣਾਏ ਸੀ ਤੇ ਹੁਣ ਅਸੀਂ ਥੋੜੀ ਸੈਲਫ ਪ੍ਰਿੰਟ ਦੇ ਵਿੱਚ ਬਣਾਏ ਹੋਏ ਨੇ। ਇਸ ਤਰ੍ਹਾਂ ਆਰਾਮ ਨਾਲ ਤੁਹਾਡਾ ਸੂਟ ਬਣੇਗਾ ਜੀ। ਨੈਕ ਦਾ ਕੰਮ ਰਹੇਗਾ, ਬੂਟੀ ਰਹੇਗੀ ਐਂਡ ਘੇਰੇ ਦੇ ਉੱਪਰ ਕੰਮ ਰਹੇਗਾ। ਐਂਡ ਸਟਾਲ the pattern we same ਰਹੇਗਾ ਜਿਹੜਾ ਤੁਹਾਨੂੰ ਫਸਟ ਵਾਲਾ ਦਿਖਾਇਆ, ਇਸ ਤਰ੍ਹਾਂ ਫੋਰ ਸਾਈਡ ਐਂਡ ਚਾਰੋਂ ਕੋਰਨਰ ਦੇ ਉੱਪਰ ਫਲਾਵਰ ਨੇ ਐਂਡ ਇੱਕ ਤੁਹਾਨੂੰ ਸੈਂਟਰ ਦੇ ਵਿੱਚ ਮਿਲੇਗਾ। ਬਹੁਤ ਜ਼ਿਆਦਾ ਸੋਹਣਾ ਐਂਡ ਬਹੁਤ ਹੀ ਸੌਫਟ, ਕਿਸੇ ਤਰ੍ਹਾਂ ਦੀ ਕੋਈ ਬੁਰ ਨਹੀਂ ਆਏਗੀ, ਕੋਈ ਕਲਰ ਨਹੀਂ ਜਾਏਗਾ, ਠੀਕ ਹੈ ਜੀ। ਲਓ ਜੀ, ਕਲਰ ਆਪਣੇ ਪਸੰਦ ਕਰੀ ਜਾਓ ਐਂਡ ਜਿਹਨਾਂ ਦੀ ਪੇਮੈਂਟ ਆਈ ਹੈ, ਸਕਰੀਨਸ਼ਾਟ ਭੇਜ ਕੇ ਆਪਣੇ ਸੂਟ ਜਿਹੜੇ ਨੇ ਸਾਡੇ ਤੋਂ ਮੰਗਵਾ ਸਕਦੇ ਹੋ। ਲਓ ਜੀ, ਸਭ ਦਾ ਡਿਜ਼ਾਈਨ ਸੇਮ ਹੈ ਜੀ, ਕਲਰ ਅਲੱਗ-ਅਲੱਗ ਨੇ। ਬਹੁਤ ਹੀ ਪਿਆਰਾ ਜਿਹਾ ਬਲੂ ਕਲਰ ਐਂਡ ਇਸ ਤਰ੍ਹਾਂ ਇਹਦੇ ਨਾਲ ਸਟਾਲ ਰਹੇਗਾ। ਸੇਮ ਹੀ ਸਾਰਾ ਪੈਟਰਨ ਸੇਮ ਹੀ ਹੈ ਜੀ, ਸੇਮ ਹੀ ਵਰਕ ਹੋਇਆ ਹੋਇਆ ਸ਼ਾਲ ਦੇ ਉੱਪਰ ਵੀ, ਠੀਕ ਹੈ, ਐਂਡ ਸੇਮ he work ਹੋਇਆ ਆਪਣੀ ਸ਼ਰਟ ਦੇ ਉੱਪਰ ਵੀ। ਲਓ ਜੀ, ਅਗਲਾ ਕਲਰ ਰਹੇਗਾ ਮਹਿਰੂਨ ਕਲਰ। ਇਸ ਤਰ੍ਹਾਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਮਹਿਰੂਨ ਕਲਰ। ਲਓ ਜੀ, ਇਹ ਵੀ ਬਹੁਤ ਹੀ ਪਿਆਰਾ ਜਿਹਾ ਫਰੋਜ਼ੀ ਕਲਰ। ਬਹੁਤ ਜ਼ਿਆਦਾ ਸੌਫਟ ਫੈਬਰਿਕ ਹੈ ਜੀ, ਕਿਸੇ ਤਰ੍ਹਾਂ ਦੀ ਤੁਹਾਨੂੰ ਕੋਈ ਇਰੀਟੇਸ਼ਨ ਨਹੀਂ ਹੋਏਗੀ। ਬਹੁਤ ਹੀ ਪਿਆਰੇ ਜਿਹੇ ਕਲਰ ਆਏ ਹੋਏ ਨੇ ਜੀ ਇਹਦੇ ਵਿੱਚ। ਲਓ ਜੀ, ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਪਲੇਨ ਜਿਹੜਾ ਸੀ, ਜਿਹੜਾ ਆਪਾਂ ਪਹਿਲਾਂ ਲੈ ਕੇ ਆਏ ਸੀ, ਉਹ ਪਲੇਨ ਦੇ ਵਿੱਚ ਆਏ ਸੀ ਤੇ ਉਹਦੇ ਵੀ ਡਿਜ਼ਾਈਨ ਤੁਹਾਨੂੰ ਦਿਖਾ ਰਹੇ ਆ ਆਪਾਂ। ਉਹਦਾ ਡਿਜ਼ਾਈਨ ਇਸ ਤਰ੍ਹਾਂ ਦਾ ਰਹੇਗਾ, ਥੋੜਾ ਜਿਹਾ ਵਰਕ ਜਿਹੜਾ ਉਹਦੇ ਨਾਲ ਜਿਹੜਾ ਪਹਿਲਾਂ ਤੁਹਾਨੂੰ ਦਿਖਾਇਆ ਉਹਦੇ ਨਾਲ ਥੋੜਾ ਜਿਹਾ ਚੇਂਜ ਰਹੇਗਾ। ਨੈਕ ਬਣਿਆ ਹੋਇਆ, ਵਿੱਚ ਬੂਟੀ ਬਣੀ ਹੋਈ ਤੁਸੀਂ ਦੇਖ ਸਕਦੇ ਹੋ ਐਂਡ ਘੇਰਾ ਬਣਿਆ ਹੋਇਆ ਐਂਡ ਇਸ ਤਰ੍ਹਾਂ ਦਾ ਉਹਦੇ ਨਾਲ ਸਟਾਲ ਰਹੇਗਾ। ਚੈੱਕ ਕਰੋ, ਇਹਦਾ ਜਿਹੜਾ ਸਟਾਲ ਦੇ ਉੱਪਰ ਫੁੱਲ ਹੈਵੀ ਵਰਕ ਕੀਤਾ ਹੋਇਆ। ਪਤਾ ਨਹੀਂ ਭੈਣਾਂ ਨੂੰ ਇੰਨੀ ਕੁ ਜ਼ਿਆਦਾ ਇਹ ਕਲੈਕਸ਼ਨ ਜਿਹੜੀ ਪਸੰਦ ਆਈ ਹੈ। ਸਾਨੂੰ ਬਹੁਤ ਵਧੀਆ ਲੱਗਦਾ ਜਦੋਂ ਭੈਣਾਂ ਦੀ ਕਲੈਕਸ਼ਨ ਜਿਹੜੀ ਭੈਣਾਂ ਪਸੰਦ ਕਰਦੀਆਂ ਨੇ, ਸਾਨੂੰ ਰਿਪੀਟ ਕਰਨੀ ਪੈਂਦੀ ਹੈ ਔਰ ਹਰੇਕ ਹੀ ਭੈਣਾਂ ਦੇ ਬਜਟ ਦੇ ਵਿੱਚ ਇਹ ਵਾਲੀ ਕਲੈਕਸ਼ਨ ਰਹਿੰਦੀ ਹੈ ਜੀ। ਇਹ ਵੀ ਕਲਰ ਬਹੁਤ ਪਿਆਰਾ। ਲਓ ਜੀ, ਇਹ ਵੀ ਕਲਰ ਬਹੁਤ ਜ਼ਿਆਦਾ ਸੋਹਣਾ ਹੈ ਜੀ। ਡਿਜ਼ਾਈਨ ਸਭ ਦਾ ਸੇਮ ਰਹੇਗਾ, ਥੋੜਾ ਬਹੁਤਾ ਫਰਕ ਰਹੇਗਾ ਜੀ। ਘੇਰੇ ਦੇ ਉੱਪਰ ਕੰਮ ਹੈ, ਬੂਟੀ ਬਣੀ ਹੋਈ ਹੈ, ਬਹੁਤ ਪਿਆਰਾ ਜਿਹਾ ਸਕਿਨ ਸ਼ੇਡ ਹੈ ਜੀ ਇਹ ਵਾਲਾ। ਇਹ ਪਸ਼ਮੀਨੇ ਦੇ ਉੱਪਰ ਰਹਿਣਗੇ ਜੀ ਇਹ ਵਾਲੇ ਸੂਟ ਐਂਡ ਇਸ ਤਰ੍ਹਾਂ ਫੋਰ ਸਾਈਡ ਜਿਹੜਾ ਆਪਣਾ ਸਟਾਲ ਜਿਹੜਾ ਬਣਿਆ ਹੋਇਆ, ਦੇਖੋ ਬਹੁਤ ਹੀ ਪਿਆਰਾ ਜਿਹਾ ਐਂਡ ਬਹੁਤ ਜ਼ਿਆਦਾ ਸੌਫਟ ਫੈਬਰਿਕ ਹੈ। ਆਪਾਂ ਪਹਿਲਾਂ ਵੀ ਬਲੂ ਸੂਟਾਂ ਦੀ ਵੀਡੀਓ ਪਾਈ ਹੋਈ ਸੀ, ਮੈਂ ਇੱਕ ਤੁਹਾਨੂੰ ਉਹ ਵੀ ਦਿਖਾ ਦਿੰਨੀ ਆ। ਤੇ ਉਹਨਾਂ ਦੇ ਬਾਰ-ਬਾਰ ਸਾਨੂੰ ਮੈਸੇਜ ਆ ਰਹੇ ਸੀ ਕਿ ਅਮਨ ਕੋਈ ਕਲਰ ਤਾਂ ਨਹੀਂ ਜਾਏਗਾ, ਕੋਈ ਬੁਰ ਨਹੀਂ ਆਏਗੀ। ਦੇਖੋ ਭੈਣੋ, ਕੁਝ ਵੀ ਨਹੀਂ ਹੋਏਗਾ ਸੂਟ ਨੂੰ। ਮੈਂ ਖੁਦ ਸੂਟ ਜਿਹੜਾ ਵੇਅਰ ਕੀਤਾ, ਤੁਸੀਂ ਮੇਰੇ ਵੀਡੀਓ 'ਚ ਵੀ ਦੇਖਿਆ ਹੋਇਆ ਪਾਇਆ ਹੋਇਆ, ਬਹੁਤ ਹੀ ਪਿਆਰਾ ਜਿਹਾ ਫੈਬਰਿਕ ਹੈ ਜੀ ਉਹ ਵਾਲਾ ਵੀ।
ਲਓ ਜੀ, ਇਹ ਵੀ ਕਲਰ ਬਹੁਤ ਪਿਆਰਾ। ਐਂਡ ਸਕਰੀਨ ਦੇ ਉੱਪਰ ਪ੍ਰਾਈਸ ਸ਼ੋ ਹੋ ਰਿਹਾ, ਪਲੀਜ਼ ਅਲੱਗ ਤੋਂ ਪ੍ਰਾਈਸ ਨਾ ਪੁੱਛਿਓ। ਆਰਾਮ ਨਾਲ ਤੁਹਾਡਾ ਸਲਵਾਰ ਸੂਟ, ਟਰਾਊਜ਼ਰ ਸੂਟ ਜਿਹੜਾ ਆਰਾਮ ਨਾਲ ਬਣ ਜਾਏਗਾ। ਲਓ ਜੀ, ਇਹ ਵੀ ਸ਼ੇਡ ਬਹੁਤ ਪਿਆਰੀ ਪੀਕੌਕ ਸ਼ੇਡ ਹੈ ਜੀ ਇਹ ਵਾਲੀ ਵੀ। ਲਓ ਜੀ, ਐਂਡ ਇਹਦਾ ਵੀ ਫੁੱਲ ਜਿਹੜਾ ਹੈਵੀ ਸਟਾਲ ਜਿਹੜਾ ਬਣਿਆ ਹੋਇਆ ਇਸ ਤਰ੍ਹਾਂ ਦੇਖੋ, ਬਹੁਤ ਪਿਆਰਾ ਜਿਹਾ, ਜਿਵੇਂ ਉਹਦਾ ਬਣਿਆ ਹੋਇਆ ਪਰਪਲ ਵਾਲੇ ਦਾ, ਸੇਮ ਹੀ ਇਹਦਾ ਸਟਾਲ ਜਿਹੜਾ ਬਣਿਆ ਹੋਇਆ। ਲਓ ਜੀ, ਚੈੱਕ ਕਰੋ, ਬਹੁਤ ਪਿਆਰਾ ਜਿਹਾ ਸਲਵਾਰ ਸੂਟ ਬਣਾਓ, ਟਰਾਊਜ਼ਰ ਨਾਲ ਬਣਾਓ, ਠੀਕ ਹੈ, ਬਹੁਤ ਹੀ ਪਿਆਰਾ ਜਿਹਾ ਬਣੇਗਾ ਐਂਡ ਸਰਦੀ ਤੋਂ ਤੁਹਾਨੂੰ ਬਚਾਏਗਾ ਵੀ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ। ਲਓ ਜੀ, ਇੱਕ ਰਹੇਗਾ ਬਲੈਕ ਕਲਰ, ਇਹ ਵੀ ਸੇਮ ਤੁਹਾਨੂੰ ਪਰਪਲ ਨਾਲ ਦਾ ਹੀ ਮਿਲੇਗਾ। ਇਸ ਦਾ ਸਟਾਲ ਜਿਹੜਾ ਸੇਮ ਹੀ ਬਣਿਆ ਹੋਇਆ, ਮੈਂ ਖੋਲ ਕੇ ਨਹੀਂ ਦਿਖਾ ਰਹੀ ਕਿਉਂਕਿ ਤੁਹਾਨੂੰ ਇੱਕ ਪੀਸ ਖੋਲ ਕੇ ਆਪਾਂ ਦਿਖਾ ਦਿੱਤਾ ਹੈ। ਤਾਂ ਪਲੀਜ਼ ਰਿਕੁਐਸਟ ਹੈ, ਅਲੱਗ ਤੋਂ ਪਿਕਚਰ ਜਿਹੜੀ ਨਹੀਂ ਮਿਲੇਗੀ ਕਿਸੇ ਨੂੰ, ਕਿਉਂਕਿ ਟਾਈਮ ਨਹੀਂ ਹੁੰਦਾ ਜੀ ਪਿਕਚਰ ਭੇਜਣ ਦਾ। ਮੈਸੇਜ ਦਾ ਰਿਪਲਾਈ ਬਹੁਤ ਘੱਟ ਕੀਤਾ ਜਾ ਰਿਹਾ, ਇੰਨੇ ਜ਼ਿਆਦਾ ਮੈਸੇਜ ਹੁੰਦੇ ਨੇ ਸਵੇਰ ਤੋਂ ਲੈ ਕੇ ਸ਼ਾਮ ਤੱਕ, ਬੜੀ ਮੁਸ਼ਕਲ ਨਾਲ ਜਿਹੜਾ ਮੈਸੇਜ ਦਾ ਰਿਪਲਾਈ ਕੀਤਾ ਜਾਂਦਾ। ਕੁਝ ਭੈਣਾਂ ਤਾਂ ਨਾਰਾਜ਼ ਵੀ ਹੋ ਜਾਂਦੀਆਂ ਨੇ ਕਿ ਸਾਡੇ ਮੈਸੇਜ ਦਾ ਤੁਸੀਂ ਰਿਪਲਾਈ ਨਹੀਂ ਕੀਤਾ। ਕੀ ਕਰੀਏ ਭੈਣੋ, ਹਜ਼ਾਰ ਮੈਸੇਜ ਖੋਲਦੇ ਆ ਤਾਂ ਦੋ ਹਜ਼ਾਰ ਹੋਰ ਆ ਜਾਂਦਾ ਇਹ। ਲਓ ਜੀ, ਕਲਰ ਆਪਾਂ ਤੁਹਾਨੂੰ ਸਾਰੇ ਦਿਖਾ ਦਿੱਤੇ ਨੇ। ਇਹ ਵੀ ਕਲਰ ਬਹੁਤ ਸੋਹਣਾ ਜੀ, ਚੈੱਕ ਕਰੋ ਇਸ ਤਰ੍ਹਾਂ ਦੇਖੋ, ਬਹੁਤ ਪਿਆਰਾ ਜਿਹਾ ਕਲਰ। ਨੈਕ ਦੇ ਉੱਪਰ ਕੰਮ ਰਹੇਗਾ, ਬੂਟੀ ਰਹੇਗੀ, ਜਿੱਦਾਂ ਕਸ਼ਮੀਰੀ ਸਟਾਈਲ ਦੇ ਵਿੱਚ ਆਪਾਂ ਅਗਰ ਗੱਲ ਕਰੀਏ ਤਾਂ ਬਿਲਕੁਲ ਕਸ਼ਮੀਰੀ ਸਟਾਈਲ ਦੇ ਵਿੱਚ ਜਿਹੜਾ ਵਰਕ ਹੋਇਆ ਹੋਇਆ, ਇਸ ਤਰ੍ਹਾਂ ਆਪਣੇ ਘੇਰੇ ਦੇ ਉੱਪਰ ਕੰਮ ਰਹੇਗਾ। ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਇਸ ਤਰ੍ਹਾਂ ਸਟਾਲ ਬਣਿਆ ਹੋਇਆ, ਬਹੁਤ ਸੋਹਣਾ ਸਟੋਲ ਦੇ ਉੱਪਰ ਵੀ ਵਰਕ ਕੀਤਾ ਹੋਇਆ। ਦੇਖੋ, ਬਿਲਕੁਲ ਨੇੜੇ ਤੋਂ ਤੁਹਾਨੂੰ ਕੰਮ ਦਿਖਾ ਰਹੇ ਹਾਂ, ਬਹੁਤ ਸੋਹਣਾ ਜਿਹੜਾ ਕੰਮ ਹੋਇਆ ਹੋਇਆ, ਕਸ਼ਮੀਰੀ ਜਿਹੜਾ ਵਰਕ ਹੋਇਆ ਹੋਇਆ ਇਹਦੇ ਤੇ। ਪ੍ਰੋਪਰ ਤੁਹਾਨੂੰ ਲੁੱਕ ਆਪਾਂ ਦਿਖਾ ਦਿੱਤੀ ਹੈ ਇਸ ਤਰ੍ਹਾਂ। ਕਲਰ ਬਹੁਤ ਜ਼ਿਆਦਾ ਸੋਹਣੇ ਨੇ ਜੀ, ਸਾਰੇ ਕਲਰ ਇੱਕ ਤੋਂ ਇੱਕ ਨੇ, ਕੋਈ ਵੀ ਕਲਰ ਇਦਾਂ ਦਾ ਨਹੀਂ ਹੈਗਾ ਜਿਹੜਾ ਆਪਾਂ ਕਹਿ ਦਈਏ ਕਿ ਆਹ ਕਲਰ ਨਹੀਂ ਸੋਹਣਾ, ਸਾਰੇ ਹੀ ਕਲਰ ਬਹੁਤ ਪਿਆਰੇ ਨੇ ਜੀ। ਲੋ ਜੀ, ਬਹੁਤ ਸੋਹਣਾ ਰੈੱਡ ਮਹਿਰੂਨ ਜਿਹਾ, ਜ਼ਿਆਦਾ ਬ੍ਰਾਈਟ ਵੀ ਨਹੀਂ ਹੈਗਾ, ਬੜਾ ਹੀ ਪਿਆਰਾ ਜਿਹਾ ਸ਼ੇਡ ਹੈ ਜੀ। ਜਿਵੇਂ ਮੌਸਮ ਹੈ ਉਸੇ ਤਰ੍ਹਾਂ ਹੀ ਕਲਰ ਨੇ ਜੀ ਸੂਟਾਂ ਦੇ। ਲਓ ਜੀ, ਇਹ ਵੀ ਸਟਾਲ ਇਦਾਂ ਹੀ ਹੈਵੀ ਬਣਿਆ ਹੋਇਆ। ਸੇਮ ਹੀ ਤੁਹਾਨੂੰ ਦੱਸਿਆ ਵੀ ਸਾਰਿਆਂ ਦੇ ਸਟਾਲ ਜਿਹੜੇ ਨੇ ਸੇਮ ਰਹਿਣਗੇ। ਜਿਹੜੇ ਤੁਹਾਨੂੰ ਫਸਟ ਪਹਿਲਾਂ ਸੂਟ ਦਿਖਾਏ ਨੇ, ਉਹਨਾਂ ਦੇ ਸਟਾਲ ਦਾ ਜਿਹੜਾ ਡਿਜ਼ਾਈਨ ਹੈ ਥੋੜਾ ਚੇਂਜ ਹੈ। ਇਸ ਤਰ੍ਹਾਂ ਨੈਕ ਦੇ ਉੱਪਰ ਕੰਮ ਰਹੇਗਾ, ਵਿੱਚ ਬੂਟੀ ਰਹੇਗੀ ਐਂਡ ਘੇਰੇ ਦੇ ਉੱਪਰ ਕੰਮ ਰਹੇਗਾ ਇਸ ਤਰ੍ਹਾਂ, ਬਹੁਤ ਪਿਆਰਾ ਜਿਹਾ। ਐਂਡ ਸਕਰੀਨ ਦੇ ਉੱਪਰ ਪ੍ਰਾਈਸ ਜਿਹੜਾ ਸ਼ੋ ਹੋ ਰਿਹਾ, ਸਕਰੀਨਸ਼ਾਟ ਲੈ ਕੇ WhatsApp ਤੇ ਤੁਸੀਂ ਸਾਨੂੰ ਮੈਸੇਜ ਕਰ ਸਕਦੇ ਹੋ, ਬਿਨਾਂ ਸਕਰੀਨਸ਼ਾਟ ਮੈਸੇਜ ਨਾ ਕਰਿਓ, ਠੀਕ ਹੈ ਜੀ, ਕਿਉਂਕਿ ਜਿੰਨੇ ਤੁਸੀਂ ਮੈਸੇਜ ਕਰਦੇ ਹੋ ਓਨੇ ਟਾਈਮ ਤੱਕ ਸੂਟਾਂ ਦੀ ਬੁਕਿੰਗ ਜਿਹੜੀ ਹੋ ਜਾਂਦੀ ਹੈ। ਮੈਂ ਤੁਹਾਨੂੰ ਸਾਰੇ ਕਲਰ ਦਿਖਾ ਦਿੱਤੇ ਨੇ, ਹੁਣ ਮੈਂ ਤੁਹਾਨੂੰ ਦਿਖਾਉਣੀ ਆ ਬਲੂ ਕਲਰ ਦਾ ਸੂਟ, ਜਿਹੜਾ ਖੁਦ ਮੇਰੇ ਵੀ ਵੇਅਰ ਕੀਤਾ ਹੋਇਆ ਸੀ ਐਂਡ ਆਪਾਂ ਪਿੱਛੇ ਵੀਡੀਓ ਅਪਲੋਡ ਕੀਤੀ ਸੀ, ਕਾਫੀ ਜ਼ਿਆਦਾ ਉਹ ਸੂਟਾਂ ਨੂੰ ਪਸੰਦ ਕੀਤਾ ਜਾ ਰਿਹਾ। ਤੇ ਸਿਰਫ ਸਾਡੇ ਕੋਲ ਅਰਾਊਂਡ ਮੈਨੂੰ ਲੱਗਦਾ ਚਾਰ ਤੋਂ ਪੰਜ ਸੂਟ ਰਹਿ ਗਏ ਨੇ ਜੀ, ਠੀਕ ਹੈ ਜੀ। ਜਿਹੜੀਆਂ ਜਿਹੜੀਆਂ ਭੈਣਾਂ ਨੂੰ ਪਸੰਦ ਨੇ, ਆਪਾਂ ਤੁਹਾਨੂੰ ਇੱਕ ਵਾਰੀ ਫਿਰ ਦਿਖਾ ਦਿੰਨੇ ਆ, ਤਾਂ ਤੁਸੀਂ ਸਾਡੇ ਤੋਂ ਬਾਏ ਕਰ ਸਕਦੇ ਹੋ।
ਲੋ ਭੈਣੋ, ਇਹ ਸੂਟ ਦੀ ਮੈਂ ਗੱਲ ਕਰ ਰਹੀ ਸੀ। ਐਂਡ ਮੈਨੂੰ ਜਿਹੜੀਆਂ ਭੈਣਾਂ ਦਾ ਸਾਡੇ ਤੇ ਟਰਸਟ ਹੈ, ਜਿਹੜੀਆਂ ਭੈਣਾਂ ਨਵੀਆਂ ਆਉਂਦੀਆਂ, ਉਹ ਥੋੜਾ ਸਾਨੂੰ ਸਵਾਲ ਜਵਾਬ ਕਰਦੇ ਨੇ ਕਿ ਅਮਨ, ਇਹਦੇ ਤੇ ਕਲਰ ਤਾਂ ਨਹੀਂ ਜਾਏਗਾ ਤੇ ਬੁਰ ਤਾਂ ਨਹੀਂ ਆਏਗੀ? ਇਦਾਂ ਦਾ ਕੁਝ ਨਹੀਂ ਹੋਏਗਾ ਜੀ। ਤੁਸੀਂ ਇੱਕ ਵਾਰੀ ਸਾਡੇ ਤੋਂ ਸ਼ਾਪਿੰਗ ਕਰਕੇ ਦੇਖੋ, ਤੁਹਾਨੂੰ ਖੁਦ ਪਤਾ ਲੱਗ ਜਾਏਗਾ ਕਿ ਕਿਵੇਂ ਦਾ ਫੈਬਰਿਕ ਆਪਾਂ ਤੁਹਾਨੂੰ ਦੇ ਰਹੇ ਹਾਂ। ਰਾਮਟੈਕਸ ਪਸ਼ਮੀਨਾ ਦੇ ਰਹੇ ਹਾਂ ਜੀ। ਸੌਰੀ, ਜਿਹੜੀ ਸ਼ਰਟ ਰਹੇਗੀ ਬਹੁਤ ਹੀ ਪਿਆਰੀ ਜੀ, ਪ੍ਰਿੰਟਿੰਗ ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਬਣਿਆ ਹੋਇਆ ਐਂਡ ਕਲਰ ਬਹੁਤ ਪਿਆਰਾ, ਠੀਕ ਹੈ ਜੀ। ਤੇ ਇਸ ਦੇ ਨਾਲ ਆਪਾਂ ਜਿਹੜਾ ਦੁਪੱਟਾ ਲਾ ਰਹੇ ਹਾਂ ਜੀ, ਉਹ ਆਪਾਂ ਸਿਲਕ ਪਸ਼ਮੀਨੇ ਦਾ ਹੀ ਲਾ ਰਹੇ ਹਾਂ। ਬਹੁਤ ਜ਼ਿਆਦਾ ਸੌਫਟ ਹੈ ਜੀ ਦੁਪੱਟਾ ਵੀ ਐਂਡ ਤੁਹਾਡੇ ਸਿਰ ਦੇ ਉੱਪਰ ਟਿਕਦਾ, ਕਿਉਂਕਿ ਸਾਨੂੰ ਜਿੰਨੀਆਂ ਵੀ ਸਾਡੇ ਨਾਲ ਭੈਣਾਂ ਆਏ ਸਾਰਿਆਂ ਦੀ ਇਹੀ ਚੁਆਇਸ ਹੁੰਦੀ ਹੈ ਕਿ ਪਲੀਜ਼ ਜਿਹੜਾ ਅਮਨ ਦੁਪੱਟਾ ਤੁਸੀਂ ਸਾਡੇ ਸੂਟ ਨਾਲ ਲਾਓਗੇ, ਉਹ ਸਾਡੇ ਸਿਰ ਦੇ ਉੱਪਰ ਟਿਕਣਾ ਚਾਹੀਦਾ। ਬਿਲਕੁਲ ਜੀ, ਅਸੀਂ ਜਿਹੜਾ ਦੁਪੱਟਾ ਲਗਾ ਰਹੇ ਹਾਂ ਸੂਟ ਦੇ ਫੈਬਰਿਕ ਦੇ ਅਕੋਰਡਿੰਗ ਹੀ ਲਗਾ ਰਹੇ ਹਾਂ। ਤੁਸੀਂ ਕਲਰ ਚੈੱਕ ਕਰੋ, ਬਹੁਤ ਸੋਹਣਾ ਐਂਡ ਸਿੰਗਲ ਕਲਰ ਹੀ ਆਪਾਂ ਇਹ ਮੰਗਵਾਇਆ, ਕਿਉਂਕਿ ਸਿੰਗਲ ਕਲਰ ਹੀ ਬਹੁਤ ਜ਼ਿਆਦਾ ਸੋਹਣਾ ਸੀ। ਕਾਫੀ ਸਾਰੇ ਕਲਰ ਅਸੀਂ ਚਾਰਟ ਤੇ ਮੰਗਵਾਏ ਸੀ, ਬਟ ਸਾਨੂੰ ਕੋਈ ਕਲਰ ਨਹੀਂ ਜਚਿਆ, ਸਾਨੂੰ ਇਹੀ ਕਲਰ ਜਚਿਆ ਸੀ ਤੇ ਬਹੁਤ ਪਿਆਰਾ ਫੈਬਰਿਕ, ਬਹੁਤ ਜ਼ਿਆਦਾ ਸੌਫਟ ਹੈ। ਆਰਾਮ ਨਾਲ ਤੁਸੀਂ ਢਾਈ ਮੀਟਰ ਦੀ ਸ਼ਰਟ ਬਣਾ ਸਕਦੇ ਹੋ। ਅਗਰ ਤੁਸੀਂ ਬਾਟਮ ਤਿੰਨ ਮੀਟਰ ਲੈਣਾ ਚਾਹੁੰਦੇ ਹੋ, ਤਿੰਨ ਮੀਟਰ ਦਾ ਪ੍ਰਾਈਸ ਕੁਝ ਹੋਰ ਹੋਏਗਾ, ਠੀਕ ਹੈ ਜੀ। ਇਸ ਦਾ ਵੀ ਪ੍ਰਾਈਸ ਸਕਰੀਨ ਦੇ ਉੱਪਰ ਆਪਾਂ ਦਿੱਤਾ ਹੋਇਆ, ਬਟ ਆਪਾਂ ਦੁਪੱਟੇ ਦਾ ਪ੍ਰਾਈਸ ਜਿਹੜਾ ਨਹੀਂ ਸ਼ੋਅ ਕੀਤਾ ਹੋਇਆ ਸਕਰੀਨ ਦੇ ਉੱਪਰ, ਠੀਕ ਹੈ ਜੀ। ਅਗਰ ਤੁਸੀਂ ਦੁਪੱਟਾ ਸਾਡੇ ਤੋਂ ਬਾਏ ਕਰਨਾ ਚਾਹੁੰਦੇ ਹੋ, ਤੁਸੀਂ ਆਪਣਾ ਜਿਹੜਾ ਦੁਪੱਟੇ ਦਾ ਪ੍ਰਾਈਸ ਸਾਡੇ ਕੋਲ ਲੈ ਸਕਦੇ ਹੋ। ਅਗਰ ਡਾਈ ਕਰਵਾਉਣਾ ਚਾਹੁੰਦੇ, ਤੁਸੀਂ ਸਾਡੇ ਤੋਂ ਡਾਈ ਵੀ ਕਰਵਾ ਸਕਦੇ ਹੋ, ਠੀਕ ਹੈ ਜੀ। ਤੇ ਲਓ ਜੀ, ਉਮੀਦ ਕਰਦੇ ਹਾਂ ਕਿ ਤੁਹਾਨੂੰ ਜਿਹੜੀ ਸਾਡੀ ਅੱਜ ਵਾਲੀ ਕਲੈਕਸ਼ਨ ਹੈ ਉਹ ਵਧੀਆ ਲੱਗੀ ਹੋਏਗੀ। ਅਗਰ ਵਧੀਆ ਲੱਗੀ, ਪਲੀਜ਼ ਲਾਈਕ, ਸ਼ੇਅਰ, ਪਿਆਰਾ ਜਿਹਾ ਮੈਸੇਜ ਜ਼ਰੂਰ ਕਰਕੇ ਜਾਇਓ। ਮਿਲਦੇ ਹਾਂ ਜੀ ਨਵੀਂ ਕਲੈਕਸ਼ਨ ਦੇ ਨਾਲ, ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।